ਸੋ ਅੱਜ ਤਰਨਤਾਰਨ ਇਲੈਕਸ਼ਨ ਜਿੱਤ ਹੋਈ ਸੀ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨਵੇਂ ਬਣੇ MLA Harmeet Singh Sandhu, ਉਹਨਾਂ ਨੇ ਅੱਜ ਸਹੁੰ ਚੁੱਕੀ ਹੈ MLA ਵਜੋਂ ਤੇ ਅ, ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਉਹਨਾਂ ਨੂੰ ਸਹੁੰ ਚੁਕਾਈ। ਤਾਂ ਇਸ ਸਮੇਂ ਦਾ ਜਿਹੜਾ ਇੱਕ ਖੁਸ਼ੀਆਂ ਦਾ ਮਾਹੌਲ ਹੈਗਾ ਉਹ ਜ਼ਰੂਰ ਇੱਥੇ ਅ, ਸਿਰਜਿਆ ਗਿਆ ਤੇ ਜਿਹੜੇ ਚੌਥੀ ਵਾਰ ਲਗਾ ਚੌਥੀ ਵਾਰ ਦੇ ਵਿਧਾਇਕ ਆ, ਅੱਜ ਫਿਰ ਜਿਹੜਾ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਤੇ ਲੋਕਾਂ ਦੇ ਲਈ ਅ, ਕਿਵੇਂ ਦੇ ਕ- ਸੰਧੂ ਸਾਹਿਬ, ਕਿੰਨਾ ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਜੀ।
ਆਓ ਜੀ। Thank you ਜੀ, thank you, ਤੁਹਾਨੂੰ ਵੀ ਮੁਬਾਰਕਾਂ ਜੀ।
ਕੀ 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 ਕਹਿਣਾ ਚਾਹੁੰਦੇ ਹੋ ਪੂਰੇ, ਕਿਉਂਕਿ ਚੌਥੀ ਵਾਰ ਤੁਹਾਡਾ ਜਿਹੜਾ ਤਜਰਬਾ ਹੈਗਾ ਹੁਣ ਉਹ ਲੋਕਾਂ ਦੇ ਕੰਮਾਂ ਲਈ ਜਿਹੜਾ ਸਾਹਮਣੇ ਆਏਗਾ?
ਦੇਖੋ, ਲੋਕਾਂ ਦੀਆਂ ਆਸਾਂ ਨੇ ਔਰ ਜਿਹੜੇ ਪਹਿਲਾਂ ਕੰਮ ਕੀਤੇ ਆ ਜਾਂ ਇਲਾਕੇ ਦੇ ਵਿੱਚ ਵਿਚਰੇ ਆ, ਲੋਕਾਂ ਦੇ ਕੰਮ ਕੀਤੇ ਨੇ, ਮੈਂ ਸਮਝਦਾ ਲੋਕਾਂ ਨੇ ਉਹਨਾਂ ਉਹਨਾਂ ਚੀਜ਼ਾਂ ਨੂੰ ਵੇਖ ਕੇ, ਜਿਹੜੀ ਪਿਛਲੀ ਕਾਰਗੁਜ਼ਾਰੀ ਸੀ, ਕੰਮਾਂ ਦੀ ਕਾਰਗੁਜ਼ਾਰੀ ਸੀ, ਲੋਕਾਂ ਨਾਲ ਜਿਹੜੀ ਲੋਕਾਂ ਦੀਆਂ ਆਸਾਂ ਸੀਗੀਆਂ, ਉਹਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ।
ਜੀ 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 ਜੀ।
ਔਰ ਮੈਂ ਸਮਝਦਾ ਇਹ ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ। ਜਿਹੜੀ ਸਤਾਈ ਵਾਲੀ ਇਲੈਕਸ਼ਨ ਜਿਹੜੀ ਆ, ਇਹ ਤੋਂ ਵੀ ਵੱਡੀ ਲੀਡ ਹੋਵੇ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਪਾਰਟੀ ਤੋਂ ਤੁਸੀਂ ਗਏ ਸੀ ਤਾਂ ਉਸ ਪਾਰਟੀ ਨਾਲ ਹੀ ਤੁਹਾਡਾ ਮੁਕਾਬਲਾ ਸ਼ੁਰੂਆਤਾਂ ਦੌਰਾਨ 'ਚ ਕਿਵੇਂ ਦਾ ਮਾਹੌਲ ਹੈਗਾ ਸੀ ਜਦੋਂ ਲੀਡ ਅਕਾਲੀ ਦਲ ਲੈ ਰਹੀ ਸੀ?
ਦੇਖੋ, ਇਹ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਠੀਕ ਆ, ਦੋ ਚਾਰ ਬੂਥ ਉੱਤੇ ਥੱਲੇ ਹੋਏ ਹੋਣਗੇ, ਪਰ ਤੁਸੀਂ ਆਲ ਓਵਰ ਇਹ ਵੇਖੋਗੇ ਵੀ ਕੋਈ ਜਿਹੜਾ ਆ ਸੈਕੰਡ ਰਾਊਂਡ ਤੋਂ ਬਾਅਦ ਕੋਈ ਰਾਊਂਡ ਨਹੀਂ ਜਿਹੜਾ ਥੱਲੇ ਗਏ ਹੋਈਏ, ਹਰ ਰਾਊਂਡ ਚੜ੍ਹਦਾ ਗਿਆ।
ਜੀ ਜੀ ਹੂੰ
ਸੋਲਾਂ ਰਾਊਂਡ ਸੀਗੇ,
ਸੱਤਵੇਂ ਰਾਊਂਡ 'ਚ ਵੀ ਵੋਟਾਂ ਕਾਫੀ ਅਕਾਲੀ ਦਲ ਨੇ ਪ੍ਰਾਪਤ ਕੀਤੀਆਂ
ਉਹ ਕੋਈ ਹੋਣਗੇ ਇੱਕ ਦੋ ਪਿੰਡ ਜੀ ਜਿੱਥੇ ਇਹੋ ਜਿਹੀ ਕੋਈ ਗੱਲ ਹੋਊਗੀ।
ਤੇ ਜਿੱਤ ਜ਼ਰੂਰ ਮਨਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ, ਕਹਿੰਦੇ ਕਿ ਸਾਡੀ ਵੱਡੀ ਜਿੱਤ ਹੈਗੀ ਤੇ ਉਹਨਾਂ ਨੇ ਕਿਹਾ ਕਿ ਅ, ਚੰਡੀਗੜ੍ਹ ਅ, ਪੰਜਾਬ ਪੁਲਿਸ ਦੀ ਜਿੱਤ ਹੈਗੀ ਹੈ, ਇਹ ਆਮ ਆਦਮੀ ਪਾਰਟੀ ਜਿੱਤ ਨਹੀਂ ਹੈਗੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ,
ਹੈਂਡਓਵਰ ਹੈ ਜਿਹੜਾ ਉਹ ਵੀ ਚਾਹੇ ਆਈਪੈਡ ਹੈ,
ਇਹਨਾਂ ਨੇ ਅਫਸਰ ਬਦਲਾ ਲਏ, ਇਹਨਾਂ ਨੇ ਡੀਐਸਪੀ ਬਦਲਾ ਲਏ, ਇਹਨਾਂ ਨੇ ਐਸਐਸਪੀ ਬਦਲਾ ਲਿਆ ਸਾਰਾ, ਤੇ ਫੇਰ ਅਫਸਰ ਕਿੱਥੋਂ ਆ ਗਏ ਵਿੱਚ?
ਜੀ ਹੂੰ ਹੂੰ ਹੂੰ
ਇਹਨਾਂ ਦੇ ਤੇ ਆਪਣੇ ਪੈਨਲ ਨੇ, ਇਲੈਕਸ਼ਨ ਕਮਿਸ਼ਨ ਨੇ ਅਫਸਰ ਲਾਏ, ਤੇ ਫੇਰ ਇਹ ਕਿਵੇਂ?
ਹੂੰ
ਇਹ ਦੇਖੋ ਇਲਜ਼ਾਮਬਾਜੀ, ਮੈਂ ਅੱਜ ਤੋਂ ਪਹਿਲਾਂ ਵੀ ਗੱਲ ਕਹੀ ਸੀ ਵੀ ਇਹਨਾਂ ਕੋਲ ਬਹਾਨੇ ਹੋਣੇ ਆ ਜੀ, ਇਹ ਪੁਲਿਸ ਨੇ ਜਿਤਾਦਾ, ਕੌਣ ਜਿਤਾਉਂਦਾ ਹੈ?
ਚੋਣ ਕਮਿਸ਼ਨ ਨੇ ਬਦਲੇ ਨੇ, ਇਹਨਾਂ ਨੇ ਨਹੀਂ ਬਦਲੇ, ਮਤਲਬ ਆਪਾਂ ਸਮਝੀਏ ਤਾਂ।
ਚਲੋ ਚੋਣ ਕਮਿਸ਼ਨ ਨੇ ਬਦਲੇ ਆ, ਮੈਂ ਮੈਂ ਵੀ ਆਨਾ ਚੋਣ ਕਮਿਸ਼ਨ ਨੇ ਬਦਲੇ। ਜੇ ਬਦਲੇ ਆ ਚੋਣ ਕਮਿਸ਼ਨ ਨੇ ਤੇ ਫੇਰ ਕਿਉਂ ਨਹੀਂ ਜਿੱਤ ਹੋਈ ਇਹਨਾਂ ਦੀ?
ਜੀ
ਫੇਰ ਤੇ ਜਿੱਤ ਹੋਣੀ ਚਾਹੀਦੀ ਸੀ। ਜੇ ਇੱਕ ਨਾਰਮਲ ਕੋਈ ਐਸਐਸਪੀ ਲੱਗ ਗਏ ਆ, ਡੀਐਸਪੀ ਲੱਗ ਗਏ, ਚੋਣ ਕਮਿਸ਼ਨ ਨੇ ਲਾਏ ਆ, ਤੇ ਮੈਂ ਸਮਝਦਾ ਫੇਰ ਤੇ ਜਿੱਤ ਇਹਨਾਂ ਦੀ ਹੋਣੀ ਚਾਹੀਦੀ ਸੀ। ਔਰ ਚਾਲੀ ਹਜ਼ਾਰ ਤੋਂ ਤੀਹ ਹਜ਼ਾਰ ਤੇ ਚਲੇ ਗਏ ਆ ਇਹ, ਚਾਲੀ ਹਜ਼ਾਰ ਤੋਂ ਤਾਂ ਨਹੀਂ ਗਏ, ਚਾਲੀ ਹਜ਼ਾਰ ਤੋਂ ਤੀਹ ਹਜ਼ਾਰ ਤੇ ਗਏ ਆ,
ਹੂੰ ਮਤਲਬ ਤੁਸੀਂ ਕਹਿੰਦੇ ਵੀ ਉਹ ਅ, ਮੈਂ ਮਤਲਬ
ਡਾਊਨ ਗਈ ਆ, ਅਕਾਲੀ ਦਲ ਡਾਊਨ ਗਿਆ।
ਡਾਊਨ ਗਿਆ। ਸੋ ਅੱਜ ਤਰਨਤਾਰਨ ਇਲੈਕਸ਼ਨ ਜਿੱਤ ਹੋਈ ਸੀ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨਵੇਂ ਬਣੇ MLA Harmeet Singh Sandhu, ਉਹਨਾਂ ਨੇ ਅੱਜ ਸਹੁੰ ਚੁੱਕੀ ਹੈ MLA ਵਜੋਂ ਤੇ ਅ, ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਉਹਨਾਂ ਨੂੰ ਸਹੁੰ ਚੁਕਾਈ। ਤਾਂ ਇਸ ਸਮੇਂ ਦਾ ਜਿਹੜਾ ਇੱਕ ਖੁਸ਼ੀਆਂ ਦਾ ਮਾਹੌਲ ਹੈਗਾ ਉਹ ਜ਼ਰੂਰ ਇੱਥੇ ਅ, ਸਿਰਜਿਆ ਗਿਆ ਤੇ ਜਿਹੜੇ ਚੌਥੀ ਵਾਰ ਲਗਾ ਚੌਥੀ ਵਾਰ ਦੇ ਵਿਧਾਇਕ ਆ, ਅੱਜ ਫਿਰ ਜਿਹੜਾ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਤੇ ਲੋਕਾਂ ਦੇ ਲਈ ਅ, ਕਿਵੇਂ ਦੇ ਕ- ਸੰਧੂ ਸਾਹਿਬ, ਕਿੰਨਾ ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਜੀ।
Thank you ਜੀ, thank you, ਤੁਹਾਨੂੰ ਵੀ ਮੁਬਾਰਕਾਂ ਜੀ।
ਕੀ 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 ਕਹਿਣਾ ਚਾਹੁੰਦੇ ਹੋ ਪੂਰੇ, ਕਿਉਂਕਿ ਚੌਥੀ ਵਾਰ ਤੁਹਾਡਾ ਜਿਹੜਾ ਤਜਰਬਾ ਹੈਗਾ ਹੁਣ ਉਹ ਲੋਕਾਂ ਦੇ ਕੰਮਾਂ ਲਈ ਜਿਹੜਾ ਸਾਹਮਣੇ ਆਏਗਾ?
ਦੇਖੋ, ਲੋਕਾਂ ਦੀਆਂ ਆਸਾਂ ਨੇ ਔਰ ਜਿਹੜੇ ਪਹਿਲਾਂ ਕੰਮ ਕੀਤੇ ਆ ਜਾਂ ਇਲਾਕੇ ਦੇ ਵਿੱਚ ਵਿਚਰੇ ਆ, ਲੋਕਾਂ ਦੇ ਕੰਮ ਕੀਤੇ ਨੇ, ਮੈਂ ਸਮਝਦਾ ਲੋਕਾਂ ਨੇ ਉਹਨਾਂ ਉਹਨਾਂ ਚੀਜ਼ਾਂ ਨੂੰ ਵੇਖ ਕੇ, ਜਿਹੜੀ ਪਿਛਲੀ ਕਾਰਗੁਜ਼ਾਰੀ ਸੀ, ਕੰਮਾਂ ਦੀ ਕਾਰਗੁਜ਼ਾਰੀ ਸੀ, ਲੋਕਾਂ ਨਾਲ ਜਿਹੜੀ ਲੋਕਾਂ ਦੀਆਂ ਆਸਾਂ ਸੀਗੀਆਂ, ਉਹਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ।
ਜੀ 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 ਜੀ,
ਔਰ ਮੈਂ ਸਮਝਦਾ ਇਹ ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ। ਜਿਹੜੀ ਸਤਾਈ ਵਾਲੀ ਇਲੈਕਸ਼ਨ ਜਿਹੜੀ ਆ, ਇਹ ਤੋਂ ਵੀ ਵੱਡੀ ਲੀਡ ਹੋਵੇ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਪਾਰਟੀ ਤੋਂ ਤੁਸੀਂ ਗਏ ਸੀ ਤਾਂ ਉਸ ਪਾਰਟੀ ਨਾਲ ਹੀ ਤੁਹਾਡਾ ਮੁਕਾਬਲਾ, ਸ਼ੁਰੂਆਤਾਂ ਦੌਰਾਂ 'ਚ ਕਿਵੇਂ ਦਾ ਮਾਹੌਲ ਹੈਗਾ ਸੀ ਜਦੋਂ ਲੀਡ ਅਕਾਲੀ ਦਲ ਲੈ ਰਹੀ ਸੀ?
ਦੇਖੋ, ਇਹ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਠੀਕ ਆ, ਦੋ ਚਾਰ ਬੂਥ ਉੱਤੇ ਥੱਲੇ ਹੋਏ ਹੋਣਗੇ, ਪਰ ਤੁਸੀਂ ਆਲ ਓਵਰ ਇਹ ਵੇਖੋਗੇ ਵੀ ਕੋਈ ਜਿਹੜਾ ਆ ਸੈਕੰਡ ਰਾਊਂਡ ਤੋਂ ਬਾਅਦ ਕੋਈ ਰਾਊਂਡ ਨਹੀਂ ਜਿਹੜਾ ਥੱਲੇ ਗਏ ਹੋਈਏ, ਹਰ ਰਾਊਂਡ ਚੜ੍ਹਦਾ ਗਿਆ।
ਜੀ ਜੀ ਹੂੰ
ਸੋਲਾਂ ਰਾਊਂਡ ਸੀਗੇ।
ਸੱਤਵੇਂ ਰਾਊਂਡ 'ਚ ਵੀ ਵੋਟਾਂ ਕਾਫੀ ਅ, ਅਕਾਲੀ ਦਲ ਨੇ ਪ੍ਰਾਪਤ ਕੀਤੀਆਂ।
ਉਹ ਕੋਈ ਹੋਣਗੇ ਇੱਕ ਦੋ ਪਿੰਡ ਜੀ ਜਿੱਥੇ ਇਹੋ ਜਿਹੀ ਕੋਈ ਗੱਲ ਹੋਊਗੀ।
ਤੇ ਜਿੱਤ ਜ਼ਰੂਰ ਮਨਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ, ਕਹਿੰਦੇ ਕਿ ਸਾਡੀ ਵੱਡੀ ਜਿੱਤ ਹੈਗੀ, ਤੇ ਉਹਨਾਂ ਨੇ ਕਿਹਾ ਕਿ ਅ, ਚੰਡੀਗੜ੍ਹ ਅ, ਪੰਜਾਬ ਪੁਲਿਸ ਦੀ ਜਿੱਤ ਹੈਗੀ ਹੈ, ਇਹ ਆਮ ਆਦਮੀ ਪਾਰਟੀ ਜਿੱਤ ਨਹੀਂ ਹੈਗੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ,
ਹੈਂਡਓਵਰ ਹੈ ਜਿਹੜਾ ਉਹ ਵੀ ਚਾਹੇ ਆਈਪੈਡ ਹੈ, ਚਾਹੇ
ਇਹਨਾਂ ਨੇ ਅਫਸਰ ਬਦਲਾ ਲਏ,
ਜੀ,
ਬਰੀਫਕੇਸ ਹੈ, ਪਰ ਉਹਦੇ ਨਾਲ ਨਾਲ ਜ਼ਿੰਮੇਵਾਰੀ
ਇਹਨਾਂ ਨੇ ਡੀਐਸਪੀ ਬਦਲਾ ਲਏ,
ਹੂੰ
ਸ਼ੁਰੂ ਹੋ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਕ ਵੱਡਾ
ਇਹਨਾਂ ਨੇ ਐਸਐਸਪੀ ਬਦਲਾ ਲਿਆ
ਹੂੰ
ਤਰਨਤਾਰਨ ਬਾਈ ਇਲੈਕਸ਼ਨ ਹੈ ਜਿਹੜਾ, ਬਹੁਤ ਵੱਡਾ
ਸਾਰਾ, ਤੇ ਫੇਰ ਅਫਸਰ ਕਿੱਥੋਂ ਆ ਗਏ ਵਿੱਚ?
ਹੂੰ
ਸਿਆਸੀ ਸੰਗਰਾਮ ਉੱਥੇ ਰਿਹਾ, ਤੇ ਉਹਦੇ ਵਿੱਚੋਂ ਚੌਥੀ ਵਾਰੀ ਜਿੱਤ ਕੇ Harmeet Sandhu ਹੈ ਜਿਹੜਾ ਉਹ ਵਿਧਾਨ ਸਭਾ ਦੇ ਪੱਥਰ ਤੇ ਪਹੁੰਚੇ ਨੇਗੇ।
ਇਹਨਾਂ ਦੇ ਤੇ ਆਪਣੇ ਪੈਨਲ ਨੇ, ਇਲੈਕਸ਼ਨ ਕਮਿਸ਼ਨ ਨੇ ਅਫਸਰ ਲਾਏ, ਤੇ ਫੇਰ ਇਹ ਕਿਵੇਂ? ਇਹ ਦੇਖੋ ਇਲਜ਼ਾਮਬਾਜੀ, ਮੈਂ ਅੱਜ ਤੋਂ ਪਹਿਲਾਂ ਵੀ ਗੱਲ ਕਹੀ ਸੀ ਵੀ ਇਹਨਾਂ ਕੋਲ ਬਹਾਨੇ ਹੋਣੇ ਆ ਜੀ, ਇਹ ਪੁਲਿਸ ਨੇ ਜਿਤਾਦਾ, ਕੌਣ ਜਿਤਾਉਂਦਾ ਹੈ?
ਤੇ ਕਿਹਾ ਜਾ ਸਕਦਾ ਕਿ ਕਿਤੇ ਨਾ ਕਿਤੇ ਜਦੋਂ ਮੁੱਖ ਮੰਤਰੀ ਦੇ ਨਾਲ ਅੱਜ ਮੁਲਾਕਾਤ ਹੋਈ ਉਹਨਾਂ ਦੀ, ਤਾਂ ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਵੀ ਅੱਜ ਤੋਂ ਹੀ ਜਿਹੜਾ ਕੰਮਕਾਜ ਹੈ ਉਹ
ਚੋਣ ਕਮਿਸ਼ਨ ਨੇ ਬਦਲੇ ਨੇ, ਇਹਨਾਂ ਨੇ ਨਹੀਂ ਬਦਲੇ, ਮਤਲਬ ਆਪਾਂ ਸਮਝੀਏ ਤਾਂ।
ਚਲੋ ਚੋਣ ਕਮਿਸ਼ਨ ਨੇ ਬਦਲੇ ਆ, ਮੈਂ ਮੈਂ ਵੀ ਆਨਾ ਚੋਣ ਕਮਿਸ਼ਨ ਨੇ ਬਦਲੇ ਆ।
ਵਿੱਚ ਹੀ ਰਹੂੰਗਾ ਫਿਰ ਮੈਂ ਹੁਣ ਕਰ ਲਓ
ਜੇ ਬਦਲੇ ਆ ਚੋਣ ਕਮਿਸ਼ਨ ਨੇ ਤੇ ਫੇਰ ਕਿਉਂ ਨਹੀਂ ਜਿੱਤ ਹੋਈ ਇਹਨਾਂ ਦੀ?
ਜੀ,
ਫੇਰ ਤੇ ਜਿੱਤ ਹੋਣੀ ਚਾਹੀਦੀ ਸੀ। ਜੇ ਇੱਕ ਨਾਰਮਲ ਕੋਈ ਐਸਐਸਪੀ ਲੱਗ ਗਏ ਆ, ਡੀਐਸਪੀ ਲੱਗ ਗਏ, ਚੋਣ ਕਮਿਸ਼ਨ ਨੇ ਲਾਏ ਆ, ਤੇ ਮੈਂ ਸਮਝਦਾ ਫੇਰ ਤੇ ਜਿੱਤ ਇਹਨਾਂ ਦੀ ਹੋਣੀ ਚਾਹੀਦੀ ਸੀ।
ਉਹ ਬੱਸ ਕਰ ਭਰਾਵਾ, ਨਹੀਂ ਮੈਂ ਮਾਈਕ ਲਾ ਦੇਣਾ, ਉਹ ਅਗਲਾ ਸਵਾਲ ਕਰ ਲਊਗਾ। ਸਿੱਧੀ ਗੱਲ ਹੈ ਯਾਰ, ਐ ਨਹੀਂ ਐ ਨਹੀਂ ਚੱਲਦਾ ਹੁੰਦਾ ਕੋਈ, ਨਹੀਂ
ਔਰ ਚਾਲੀ ਹਜ਼ਾਰ ਤੋਂ ਤੀਹ ਹਜ਼ਾਰ ਤੇ ਚਲੇ ਗਏ ਆ ਇਹ, ਚਾਲੀ ਹਜ਼ਾਰ ਤੋਂ ਤਾਂ ਨਹੀਂ ਗਏ, ਚਾਲੀ ਹਜ਼ਾਰ ਤੋਂ ਤੀਹ ਹਜ਼ਾਰ ਤੇ ਗਏ ਆ।
ਹੂੰ ਮਤਲਬ ਤੁਸੀਂ ਕਹਿੰਦੇ ਵੀ ਉਹ ਅ, ਮੈਂ ਮਤਲਬ
ਡਾਊਨ ਗਈ ਆ, ਅਕਾਲੀ ਦਲ ਡਾਊਨ ਗਿਆ।
ਡਾਊਨ ਗਿਆ।